Come bon. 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 ਤੇ ਨਿਤਿਸ਼ ਤੇ ਗ੍ਰਾਮੰਤਰੀ ਅਮਿਤਸ਼ਾਹ ਵੱਲੋਂ ਬਾਬਾ ਬੀਰਬ ਅੰਬੀਤਕਰ ਦੇ ਵਿਰੁੱਧ ਕੀਤੀਆਂ ਗਈਆਂ ਟਿੱਪਣੀਆਂ ਨੂੰ ਲੈ ਕੇ ਕਾਂਗਰਸ ਵੱਲੋਂ ਜ਼ਿਲ੍ਹਾ ਹੈੱਡਕੁਆਟਰਾਂ ਤੋਂ ਪੂਰਾ ਰੋਸਤਰ ਨੇ ਅਤੇ ਰੋਸ ਮਾਰਚ ਕੱਟੇਗੇ ਜਿਸ ਦੇ ਤਹਿਤ ਗਰਤਾਸਪੁਰ ਵਿੱਚ ਵੀ ਕਾਂਗਰਸ ਦੇ ਉਗਲੇਡਰਾਂ ਦੀ ਹਵਾਈ ਵਿੱਚ ਰੋਸ ਮਾਰਚ ਕੱਢਿਆ ਗਿਆ ਜਿਸ ਵਿੱਚ ਸੁਖਜਿੰਦਰ ਸਿੰਘ ਰੰਦਾਵਾ ਤਰਪਤਰਜਿੰਦਰ ਸਿੰਘ ਪਾਜਵਾ ਬਰਿੰਦਰ ਮੀਤ ਸਿੰਘ ਬਾੜਾ ਸਮੇਤ ਵੱਡੀ ਗਿਣਤੀ ਚ ਜ਼ਿਲੇ ਪਰਚੋਂ ਕਾਂਗਰਸੀ ਆਗੂ ਅਤੇ ਵਰਕਰਾਂ ਨੇ ਭਾਜਪਾ ਅਤੇ ਅਮਿਤਸ਼ਾਹ ਵਿਰੁੱਧ ਜਮ ਕੇ ਪੜਾਸ਼ ਕੱਢੀ ਅਤੇ ਨਾਅਰੇਬਾਜੀ ਵੀ ਕੀਤੀ ਗਈ ਇਸ ਮੌਕੇ ਕਾਂਗਰਸ ਦੇ ਸੰਸਦ ਸੁਖਜੰਦਰ ਸਿੰਘ ਰੰਦਾਵਾ ਅਤੇ ਐਮਐਲਏ ਬਰਿੰਦਰ ਪਾੜਾ ਵੱਲੋਂ ਅਮਿਤ ਸ਼ਾਹ ਅਤੇ ਭਾਜਪਾ ਨੂੰ ਖਰੀਆਂ-ਖਰੀਆਂ ਛਣਾਉਂਦੇ ਹੋਏ ਕਿਹਾ ਕਿ ਅਮਿਤ ਸ਼ਾਹ ਹਮੇਸ਼ਾ ਨਸ਼ਾ ਦੇ ਸੱਤੇ ਵਿੱਚ ਕੁਝ ਵੀ ਬੋਲ ਜਾਂਦੇ ਹਨ ਉਹਨਾਂ ਨੂੰ ਪਤਾ ਨਹੀਂ ਲੱਗਦਾ ਅਰੇ ਬੀ ਆਰ ਅੰਬੇਦਕਰ ਇੱਕ ਭਾਰਤੀ ਉੱਚ ਸਿੱਖਿਸ਼ਣ ਜਿਨ੍ਹਾਂ ਦੇ ਵਿਰੁੱਧ ਉਹਨਾਂ ਨੇ ਟਿੱਪਣੀਆਂ ਕੀਤੀਆਂ ਉਹਨਾਂ ਨੇ ਕਿਹਾ ਕਿ ਭਾਜਪਾ ਦੀਆਂ ਕਿਸੇ ਵੀ ਤਰ੍ਹਾਂ ਦੀਆਂ ਟਿੱਪਣੀਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਸਾਡਾ ਇਹਨਾਂ ਦੀ ਰਹਿਮਤ ਨੂੰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਾੜਾ ਸਾਹਿਬ ਔਰ ਅਰਨਾ ਚੌਧਰੀ ਜੀ ਤ੍ਰਿਪੁਰ ਬਾਜਵਾ ਜੀ ਔਰ ਮੈਂ ਸਾਰੇ ਨੇ ਚੌਧਰੀ ਸਾਹਿਬ ਨੇ ਬਟਿਆ ਨੇ ਇਹ ਸਾਰੇ ਅਸੀਂ ਜਿਹੜੀ ਪਾਸ਼ਾ ਅਮਿਤ ਸ਼ਾਹ ਨੇ ਰਾਜ ਸਭਾ ਦੇ ਵਿੱਚ ਕਿਹਾ ਕਿ ਕੀ ਲਗਾਇਆ ਹੈ ਅੰਬेडकर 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 ਸੱਤ ਵਾਰੀ ਕਿਹਾ ਕਿ ਨਾ ਇਤਨੀ ਇਤਨੇ ਬਾਅਦ ਅਗਰ ਆਪ ભગવાન ਦਾ ਨਾਮ ਲੋ ਤੋ ਆਪਕੋ 7 ਦਿਨ ਮੌਕਾ ਸਵਰਗ ਮਿਲੇਗਾ ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਅੱਜ ਜਿਸ ਚੇਅਰ ਦੇ ਉੱਤੇ ਅਮਿਤ ਸ਼ਾਹ ਜੀ ਤੇ ਮੋਦੀ ਸਾਹਿਬ ਤੁਸੀਂ ਬੈਠੇ ਹੋ ਇਹ ਸਲਤਾਨ ਦੀ ਬਦੌਲਤ ਬੈਠੇ ਹੋ ਪਹਿਲਾ ਰਾਜੇ ਰਾਣੀਆਂ ਤੇ ਬੱਚੇ ਜਿਹੜੇ ਸੀ ਉਹ ਰਾਜੇ ਬਣਦੇ ਸੀ ਇਹ ਉਹਨਾਂ ਦੀ ਅੰਬੇਦਕਰ ਸਾਹਿਬ ਦੀ ਦੇਣ ਆ ਕਿ ਜਿਨ੍ਹਾਂ ਨੇ ਇੱਕ ਮਜ਼ਦੂਰ ਦਾ ਬੱਚਾ ਵੀ ਉੱਠ ਕੇ ਐਮਐਲਏ ਐਮਪੀ ਪ੍ਰਾਈਮ ਮਿਨਿਸਟਰ ਬਣ ਸਕਦਾ ਇਹਨਾਂ ਨੇ ਕਿਹਾ ਨਾ ਕਿ ਚਾਹ ਵੇਚਦਾ ਸੀ ਮੇਰਾ ਨਹੀਂ ਖਿਆਲ ਕਿ ਮੋਦੀ ਸਾਹਿਬ ਨੇ ਕਦੀ ਚਾਹ ਵੇਚੀ ਹੋएगी ਪਰ ਇੱਕ ਜ਼ਰੂਰ ਚੀਜ਼ ਹੈ ਇਹ ਸੰਵਿਧਾਨ ਦੇ ਵਿੱਚ ਫੰਡਮੈਂਟਲ ਰਾਈਟਸ ਜਿਹੜੇ ਮਿਲੇ ਨੇ ਸਾਨੂੰ ਮੌਲਕ ਅਧਿਕਾਰ ਮਿਲੇ ਨੇ ਉਹਨਾਂ ਨੂੰ ਇਹ ਬੁਰੀ ਤਰ੍ਹਾਂ ਖਤਮ ਕਰ ਰਹੇ ਨੇ ਤੇ ਸਾਨੂੰ ਦਿੱਲੀ 'ਚ ਨਹੀਂ ਐਂਟਰ ਕਰ ਰਹੇ ਕਿਸਾਨਾਂ ਨੂੰ ਦਾੰਗਾ ਮਾਰ ਰਹੇ ਨੇ ਜੇ ਕੋਈ ਉਹਨਾਂ ਦੇ ਅਗੇਂਸਟ ਤਰਨਾ ਮੁਜਾਰਾ ਕਰਦਾ ਪਾਰਲੀਮੈਂਟ ਚ ਕਰਦੇ ਤੇ ਉੱਥੇ ਆ ਕੇ ਗੁੰਡਾਗਰਦੀ ਕਰਕੇ ਉਹਨਾਂ ਦੀ ਰੂਲਿੰਗ ਪਾਰਟੀ ਜਿਹੜੀ ਸਾਹਮਣੇ ਖੜੇ ਹੋ ਕੇ ਸੰਵਿਧਾਨ ਦੀ ਤੋਹਫੀਂ ਕਰ ਰਹੇ ਨੇ ਮੈਂ ਇੱਕ ਚੀਜ਼ ਤੁਹਾਨੂੰ ਕਹਿਣੀ ਚਾਹੁੰਦਾ ਕਿ 2% ਸਿੱਖ ਨੇ ਮਿਨੋਰਟੀ ਚ ਉਹਨਾਂ ਦਾ 10 ਸਾਲ ਪ੍ਰਾਈਮ ਮਿਨਿਸਟਰ ਇਸ ਇੰਡੀਆ ਦਾ ਰਿਆ 2% ਸਿੱਖ ਨੇ ਮਿਨੋਰਟੀ ਵਾਲੇ ਜਿਨ੍ਹਾਂ ਦਾ ਸਭ ਤੋਂ ਪਹਿਲਾਂ ਜਿਹੜਾ ਸੀ ਰਾਸ਼ਟਰਪਤੀ ਕੂ ਬਣੇ ਸਨੇ ਸਾਡੇ ਹਿੰਦੁਸਤਾਨ ਦੇ ਤੋ ਇਹ ਜਿਹੜੀ ਜਿਸ ਤਰੀਕੇ ਨਾਲ ਜਿਹੜੇ ਕਹਿੰਦੇ ਅੱਪਕੀ ਬਾਤ 400 ਪਾਰ ਜੇ ਪਰਮਾਤਮਾ ਇਹਨਾਂ ਨੂੰ ਕਰ ਦਿੰਦਾ ਇਹਨਾਂ ਜਿਹੜਾ ਹਿੰਦੁਸਤਾਨ ਨੂੰ ਟੈਲਸ ਨੈਸ ਕਰਕੇ ਰੱਖ ਦਿੰਦਾ ਸੀ ਔਰ ਇੱਥੇ ਖਾਣਾ ਜਗਈ ਇਹਨਾਂ ਨੂੰ ਸ਼ੁਰੂ ਕਰੋਨੇ ਮੈਂ ਇੱਥੇ ਜਿਹੜੇ ਸਾਰੇ ਅਸੀਂ ਅੱਜ ਸਾਡੇ ਵਰਕਰ ਆਏ ਨੇ ਇਹਨਾਂ ਸਾਰਿਆਂ ਨੂੰ ਇਹੋ ਹੀ ਆ ਕਿ ਅਸੀਂ ਇੱਕ ਹਿੰਦੁਸਤਾਨ ਨੂੰ ਗੁਲਦਸਤੇ ਵਾਂਗੂ ਵੇਖਦੇ ਆਂ ਇੱਕ ਸੰਵਿਧਾਨ ਨੂੰ ਅਸੀਂ ਆਪਣਾ ਇਸ਼ਤ ਮੰਨਦੇ ਆਂ ਕਿ ਸਾਨੂੰ ਇਹ ਸੰਵਿਧਾਨ ਨੇ ਬਹੁਤ ਸਾਰੇ ਅਧਿਕਾਰ ਦਿੱਤੇ ਤੇ ਉਸੇ ਸੰਵਿਧਾਨ ਨੂੰ ਤੋੜ ਮੋੜ ਕੇ ਜਿਹੜਾ ਕੰਮ ਚਾਹੁੰਦਾ ਉਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ ਪਾਰਲੀਮੈਂਟ ਕਿੰਦਾ ਬਿਲਕੁਲ ਨਹੀਂ ਚੱਲਣ ਦਿਆਂਗੇ ਰਾਜ ਸਭਾ ਚ ਇਹਨਾਂ ਦੀ ਤੱਕੇਸ਼ਾਈ ਨਹੀਂ ਚੱਲਣ ਦਿਆਂਗੇ ਸਾਰੀਆਂ ਪਾਰਟੀਆਂ ਜਿਹੜੀਆਂ ਇਕੱਠੇ ਹੋ ਕੇ ਮੋਦੀ ਤੇ ਇਹ ਸਮਸ਼ਿਆ ਦੇ ਅਗੇ ਆਵਾਜ਼ ਚੁੱਕ ਰਿਹਾ ਸਰ ਨਗਰ ਨਿਕਮ ਚੋਨਾ ਦੇ ਵਿੱਚ ਕਾਂਗਰਸ ਦੀ ਵੱਡੀ ਇਹ ਤਰ੍ਹਾਂ ਦੀ ਗੱਲ ਆਓ ਐਡੀਸਾਵਾ ਦੇਖੋ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਡਿਸਟ੍ਰਿਕਟ ਹੈਡਕ quarters ਦੇ ਉੱਤੇ ਜਿਹੜਾ ਇਹ ਰੋਡ ਮਾਰਚ ਕੱਟ ਕੇ ਅੰਮ੍ਰਿਤਸਰ ਤੇ ਜਿਹੜੀ ਸੈਂਟਰ ਸਰਕਾਰ ਉਹਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ ਹੈ ਤੁਸੀਂ ਦੇਖਿਆ ਕਿੰਨੀ ਵੱਡੀ ਤਦਾਦ ਚ ਲੋਕ ਸੜਕਾਂ 'ਤੇ ਉਤਰੇ ਨੇ ਸਾਰੇ ਸੀਨੀਅਰ ਲੀਡਰਸ਼ਿਪ ਰੰਧਾਵਾ ਸਾਹਿਬ ਤ੍ਰਿਪਤ ਮਾਜਵਾ ਜੀ ਮੈਡ ਮਰਨਾ ਚੌਧਰੀ ਜੀ ਬਾਉ ਸ਼ੋਕ ਚੌਧਰੀ ਜੀ ਔਰ ਸਾਰੇ ਸਾਡੇ ਫਲੋਪ ਪ੍ਰੈਜ਼ੀਡੈਂਟ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਐਮ ਸੀ ਸਾਰੇ ਦਰਜਾ ਦਰਜਾ ਵਰਕਰ ਸਹਿਬਾਨ ਸਾਰੇ ਅੱਜ ਪਹੁੰਚੇ ਨੇ ਤੁਸੀਂ ਪਿਛਲੇ ਦਿਨਾਂ ਚ ਦੇਖਿਆ ਕਿ ਪਾਰਲੀਮੈਂਟ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਅ ਅਮਿਤ ਸ਼ਾਹ ਜੀ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਇੰਨੀ ਵਾਰ ਰੱਬ ਦਾ ਨਾਮ ਲੈ ਲਓ ਜਿੰਨੀ ਵਾਰ ਅੰਬੇਦਕਰ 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 ਕਰਦੇ ਹੋ ਇਹ ਬੜੀ ਬਦਕਿਸਮਤੀ ਦੀ ਗੱਲ ਆ ਕਿ ਹੋਮ ਮਿਨਿਸਟਰ ਹੋਵੇ ਹਿੰਦੁਸਤਾਨ ਦਾ ਔਰ ਪਾਰਲੀਮੈਂਟ ਜਿੱਥੋਂ ਦੇਸ਼ ਚਾਲਣਾ ਆ ਉਸ ਬੰਦੇ ਨੇ ਜਿਹਨੇ ਰਾਖਾ ਜਿਹੜਾ ਰਾਖਾ ਕਿਹਾ ਜਾਂਦਾ ਹੈ ਹੋਮ ਮਿਨਿਸਟਰ ਆਫ ਇੰਡੀਆ ਉਹਦਾ ਕੰਮ ਹੈ ਕਿ ਪੂਰੇ ਹਿੰਦੁਸਤਾਨ ਦੇ ਹਰ ਇੱਕ ਵਾਸੀ ਦਾ ਧਿਆਨ ਰੱਖਣਾ ਪਰ ਉਹ ਬਦਕਿਸਮਤੀ ਆ ਸਾਡੀ ਕਿ ਇਹੋ ਜਿਹਾ ਹੋਮ ਮਿਨਿਸਟਰ ਉਸ ਚੇਅਰ ਤੇ ਬੈਠਾ ਆ ਜਿੱਦੀ ਅੰਦਰ ਦੀ ਭਾਵਨਾ ਉਸ ਦਿਨ ਬਾਹਰ ਆਈ ਔਰ ਦਲਿਤ ਭਾਈਚਾਰੇ ਨੂੰ ਜੋ ਠੇਸ ਪਹੁੰਚੀ ਆ ਨਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜੂਗਾ ਬੀਜੇਪੀ ਸਰਕਾਰ ਨੂੰ ਪਰ ਅੱਜ ਅਸੀਂ ਇਸ ਗੱਲ ਦਾ ਜਿਹੜਾ ਵਿਰੋਧ ਕੀਤਾ ਕਿ ਅਮਿਤ ਸ਼ਾ ਅਸਤੀਫਾ ਵੀ ਦੇਵੇ ਮਾਫੀ ਵੀ ਮੰਗੇ ਔਰ ਇਹ ਜਿਹੜਾ ਕਹਿਣਾ ਕਿ ਵੀ ਅੰਬੇਦਕਰ ਬੇਦਕਰ ਨਾਮੀ ਸ਼ਾਹ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਸ ਕੁਰਸੀ ਤੇ ਅੱਜ ਤੁਸੀਂ ਬੈਠੇ ਹੋ ਜਿਸ ਸੌਦੇ ਦੇ ਤੁਸੀਂ ਅੱਜ ਆਨੰਦ ਮਾਣ ਰਹੇ ਹੋ ਇਹ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਦੇਣਾ ਉਹਨਾਂ ਨੇ ਇਸ ਸੰਵਿਧਾਨ ਜਿਹੜਾ ਬਣਾਇਆ ਜਿਸ ਦੇ ਕਾਰਨ ਅੱਜ ਹਰ ਬੰਦੇ ਨੂੰ ਵੋਟ ਪਾਉਣ ਦਾ ਹੱਕ ਮਿਲਿਆ ਔਰ ਉਹਨਾਂ ਵੋਟਾਂ ਨਾਲ ਚੁੜ ਕੇ ਤੁਸੀਂ ਉਸ ਕੁਰਸੀ ਤੇ ਬੈਠੇ ਹੋ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ बार-बार ਇਹ ਗੱਲ ਕਰਨ ਕਿ ਸ਼ਰਮ ਆਉਣੀ ਚਾਹੀਦੀ ਆ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਉਹ ਪਾਰਲੀਮੈਂਟ ਆ ਜਿੱਥੇ ਸਾਰੀ ਦੁਨੀਆ ਇਕੱਠੇ ਹੋ ਕੇ ਹਿੰਦੁਸਤਾਨ ਆਪਣੀ ਕੰਟਰੀ ਦੀ ਗੱਲ ਕਰਦੀ ਪਰ ਤੁਸੀਂ ਇੱਕੋ ਹੀ ਨਾਰਾ ਕਿ ਅਸੀਂ ਹਿੰਦੂਆਂ ਤੇ ਅਸੀਂ ਹਿੰਦੂਆਂ ਦੇ ਰਾਖੇ ਆ ਅਸੀਂ ਅਸੀਂ ਉਹਨਾਂ ਨਾਲ ਵੱਡੇ ਹਿੰਦੂ ਆ ਅਸੀਂ ਉਹਨਾਂ ਨਾਲ ਵੱਡੇ 크ਰਿਸਚੀਅਨ ਆ ਅਸੀਂ ਉਹਨਾਂ ਦੇ ਵੱਡੇ ਨਾਲ ਸਿੱਖ ਆ ਕਿਉਂਕਿ ਜਿਹੜਾ ਬੰਦਾ ਆਪਣੇ ਮਾਂ ਪਿਓ ਦੀ ਰਿਸਪੈਕਟ ਕਰਦਾ ਨਾ ਘਰ ਤੋਂ ਉਹ ਬਾਕੀਆਂ ਦੇ ਮਾਂ ਪਿਓ ਦੀ ਰਿਸਪੈਕਟ ਕਰਦਾ ਤੇ ਜਿਹੜਾ ਆਪਣੇ ਮਾਂ ਪਿਓ ਦੀ ਰਿਸਪੈਕਟ ਨਹੀਂ ਕਰਦਾ ਉਹ ਬਾਹਰ ਰਿਸਪੈਕਟ ਨਹੀਂ ਕਰ ਸਕਦਾ ਮੇਰਾ ਕਹਿਣ ਦਾ ਮਤਲਬ ਹੈ ਇਹ ਜਿਸ ਸੰਵਿਧਾਨ ਦੀ ਰਿਸਪੈਕਟ ਨਹੀਂ ਕਰ ਸਕਦੇ ਉਹ ਕਿਸੇ ਧਰਮ ਦੀ ਰਿਸਪੈਕਟ ਨਹੀਂ ਕਰ ਸਕਦੇ ਧਰਮ ਬਾਅਦ ਚ ਬਣੇ ਨੇ ਇਹ ਇਨਸਾਨ ਨੇ ਬਣਾਏ ਨੇ ਇਨਸਾਨੀਅਤ ਜਿੰਦਾ ਰਹਿਣੀ ਚਾਹੀਦੀ ਆ ਜੋ ਮਰ ਚੁੱਕੀ ਆ ਅੰਮ੍ਰਿਤ ਛਾ ਵਰਗੇ ਤੇ ਸੈਂਟਰ ਸਰਕਾਰ ਦੇ ਲੋਕਾਂ ਦੀ ਇਹ ਇਨਸਾਨੀਅਤ ਜਿੰਦਾ ਕਰਨ ਧਰਮ ਤੇ ਕੋਈ ਰਸਤਾ ਆ ਮਾਰ ਗਿਆ ਉਸ ਪਰਮਾਤਮਾ ਪਰਮੇਸ਼ਰ ਤੇ ਜਾਣ ਦਾ ਸੋ ਅਸੀਂ ਸਾਰੇ ਉਸੇ ਇੱਕੋ ਜਗ੍ਹਾ ਤੇ ਜਾਣਾ ਆ ਸੋ ਇਹ ਲੋਕ ਸਾਨੂੰ ਇਹ ਧਰਮਾਂ ਚ ਨਾ ਵੰਡਣ ਇਹ ਜੇ ਨਾ ਇੱਕ ਹੋਰ ਰੰਧਾਵਾ ਸਾਹਿਬ ਤੁਸੀਂ ਮੈਂਬਰ ਪਾਰਲੀਮੈਂਟ ਨੂੰ ਮੇਰੀ ਇਹ ਤੁਹਾਨੂੰ ਰਿਕਵੈਸਟ ਆ ਮੈਂ ਪਿਛਲੇ ਦਿਨਾਂ ਪ੍ਰੈਸ ਕਾਨਫਰੰਸ ਵੀ ਤੁਹਾਨੂੰ ਯਾਦ ਹੋ ਕਿਹਾ ਵਿਧਾਨ ਸਭਾ ਦੇ ਵਿੱਚ ਤੇ ਪਾਰਲੀਮੈਂਟ ਦੇ ਵਿੱਚ ਜਦੋਂ ਕੋਈ ਸੋਹ ਚੁੱਕ ਸਮਾਗਮ ਹੁੰਦਾ ਜਾਂ ਕੋਈ ਹੋਰ ਉਥੇ ਈਵੈਂਟ ਹੁੰਦਾ ਕਿ ਉਥੇ ਹਰ ਬੰਦਾ ਆਪਣੇ ਆਪਣੀ ਸਟੇਟ ਦਾ ਨਾਰਾ ਲਾਉਂਦਾ ਹਰ ਬੰਦਾ ਆਪਣੇ ਆਪਣੇ ਧਰਮ ਦਾ ਨਾਰਾ ਲਾਉਂਦਾ ਇਹ ਬਿਲਕੁਲ ਮਾੜੀ ਗੱਲ ਹੈ ਕਿਉਂਕਿ ਪਾਰਲੀਮੈਂਟ ਉਹ ਖੂਬਸੂਰਤ ਸਾਡੀ ਚੀਜ਼ ਆ ਜੇ ਤੂੰ ਹਰ ਬੰਦਾ ਸਮਝਦਾ ਕਿ ਜਿੰਨੇ ਮੈਂਬਰ ਪਾਰਲੀਮੈਂਟ ਚੁਣਿਆ ਸੀ ਮਹਫੂਜ਼ ਆ ਇਹ ਲੋਕ ਸਾਡੀ ਕੰਟਰੀ ਨੂੰ ਚਲਾਉਣਗੇ ਉੱਥੇ ਇੱਕ ਨਾਰਾ ਹੋਣਾ ਚਾਹੀਦਾ ਭਾਰਤ ਮਾਤਾ ਦੀ ਜੈ ਜੈ ਭਾਰਤ ਦੂਜਾ ਨਾਰਾ ਨਾ ਧਰਮ ਦਾ ਲੱਗੇ ਨਾ ਆਪਣੇ ਕਿਸੇ ਸਟੇਟ ਦਾ ਲੱਗੇ ਕਿ ਜੈ ਪੰਜਾਬ ਜੈ ਕਰ ਲੈ ਕੈਰਲਾ ਵੀ ਸਾਡਾ ਕਰਨਾਟਕਾ ਵੀ ਸਾਡਾ ਹਰਿਆਣਾ ਵੀ ਸਾਡਾ ਹਿਮਾਚਲ ਵੀ ਸਾਡਾ ਅਸੀਂ ਜਦੋਂ ਜਾਣੇ ਆ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਕੀ ਗੱਲ ਫਿਰ ਉਦੋਂ ਅਸੀਂ ਉੱਥੇ ਕਿਉਂ ਜਾਣੇ ਕਿਸੇ ਸਟੇਟ ਦਾ ਨਾਰਾ ਨਹੀਂ ਲੱਗਣਾ ਚਾਹੀਦਾ ਕਿਸੇ ਧਰਮ ਦਾ ਨਾਰਾ ਨਹੀਂ ਲੱਗਣਾ ਚਾਹੀਦਾ ਧਰਮ ਦਾ ਨਾਰਾ ਲਾਓ ਮੰਦਿਰ ਚ ਜਾ ਕੇ ਧਰਮ ਦਾ ਨਾਰਾ ਲਾਓ ਗੁਰਦੁਆਰੇ ਚ ਜਾ ਕੇ ਉੱਥੇ ਹਰ ਮੈਂਬਰ ਪਾਰਲੀਮੈਂਟ ਤੇ ਹਰ ਐਮਐਲਏ ਵਿਧਾਨ ਸਭਾ ਚ ਆਪਣੇ ਕੰਮ ਗਣੇ ਲੋਕਾਂ ਦੀਆਂ ਭਾਵਨਾਵਾਂ ਦਾ ਦੱਸੇ ਮੇਰੇ ਇਲਾਕੇ ਨੂੰ ਆ ਮਜਬੂਰੀਆਂ ਨੇ ਤੇ ਆਪਣੀ ਡਵੈਲਪਮੈਂਟ ਦੀ ਗੱਲ ਕਰੇ ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਸ ਚੀਜ਼ ਦੇ ਉੱਤੇ ਜ਼ਰੂਰ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਓ ਕਿ ਭਾਰਤ ਮਾਤਾ ਦੀ ਜੈਾ ਜੈਾ ਭਾਰਤ ਹੋਣਾ ਚਾਹੀਦਾ ਬਾਕੀ ਸਾਰੀ ਚੀਜ਼ ਦੇ ਉੱਤੇ ਰੋਕ ਲੱਗਣੀ ਚਾਹੀਦੀ ਆ ਸੋ ਇੰਨਾ ਕੁਝ ਕ ਤੇ ਪੀਸੀਸੀ ਪੰਜਾਬ ਵੱਲੋਂ ਇਸ ਗੱਲ ਦਾ ਅਸੀਂ ਕੰਡਮ ਕਰਦੇ ਹਾਂ ਜੋਮੀ ਸ਼ਾਹ ਨੇ ਕਿਹਾ ਬੜੀ ਮੰਦ ਭਾਗੀ ਗੱਲ ਹੈ ਤੇ ਲੋਕ ਇਸ ਵੇਲੇ ਡਰ ਦੇ ਮਾਹੌਲ ਚ ਬੈਠੇ ਹੋਏ ਆ ਕਿ ਜੋ ਜਿਸ ਤਰੀਕੇ ਨਾਲ ਸਾਡਾ ਹੋਮ ਮਿਨਿਸਟਰ ਇਹ ਬਿਆਨ ਦਿੱਤਾ ਆ ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਆ ਸ਼ੋਮੀ ਸ਼ਾਹ ਜੀ ਨੂੰ ਅਸਤੀਫਾ ਦੇਣਾ ਚਾਹੀਦਾ ਤੇ ਘੱਟੋ ਘੱਟ ਨਹੀਂ ਤੇ ਮਾਫੀ ਮੰਗਣੀ ਚਾਹੀਦੀ ਆ ਬਹੁਤ ਬਹੁਤ ਤੁਹਾਡਾ ਤੁਹਾਡਾ